ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਤੇ ਵੇਖੋ ਜੀ, ਫੈਰੀ ਬੈਠੀ ਹੈ ਕੰਮ ਕਰਨ ਲਈ। ਓਏ ਹੋਏ ਹੋਏ ਹੋਏ, ਪੇਪਰਾਂ ਦੀ ਇੰਨੀ ਟੈਨਸ਼ਨ, ਇੰਨੀ ਟੈਨਸ਼ਨ ਕਿ ਮੈਨੂੰ ਲੱਗਦਾ ਕਿ ਫੋਮਨ ਜਦੋਂ ਤੁਹਾਡਾ ਐਡਮਿਸ਼ਨ ਸਟਾਰਟ, ਸੁਣੋ, ਜਦੋਂ ਤੁਹਾਡਾ ਐਡਮਿਸ਼ਨ ਸਟਾਰਟਸ ਹੋਇਆ ਸੀ ਨਾ, ਜਦੋਂ ਤੁਹਾਡਾ ਐਡਮਿਸ਼ਨ ਸਟਾਰਟਸ ਹੋਇਆ ਸੀ, ਇਹ ਉਦੋਂ ਕਿਤੇ ਕਿਤਾਬਾਂ ਕਾਪੀਆਂ ਪੜ੍ਹੀਆਂ ਹੁੰਦੀਆਂ ਜਾਂ ਲਿਖੀਆਂ ਹੁੰਦੀਆਂ ਤੇ ਸ਼ਾਇਦ ਇੰਨੀ ਨੌਬਤ ਨਾ ਆਉਂਦੀ, ਹੈ ਨਾ? ਤੇ ਹੁਣ ਫੋਮਨ ਫਾਈਨਲ ਪੇਪਰ ਥੋੜ੍ਹੇ ਕਾਫੀ ਟਾਈਮ ਮਤਲਬ ਰਹਿ ਗਿਆ, ਤੇ ਜਿਹੜੇ ਤੁਹਾਡੇ ਸੈਕਿੰਡ ਟਰਮ ਦੇ ਪੇਪਰ ਹੈ, ਹੈ ਨਾ, ਤੇ ਉਹਦੇ ਲਈ ਲੱਗਦਾ ਕੁਛ ਤਿਆਰੀ ਹੋ ਰਹੀ ਤੇਰੀ, ਹੈ ਨਾ? ਤੇ ਤੁਹਾਨੂੰ ਪਤਾ ਮੈਂ ਨਾ ਜਸਟ ਉੱਦਾਂ ਹੀ ਫੇਸਬੁੱਕ ਥੋੜ੍ਹਾ ਚੈੱਕ ਕਰ ਰਹੀ ਸੀ, ਵੀਡੀਓਜ਼ ਵਗੈਰਾ, ਤੇ ਮਤਲਬ ਰੂਮ ਦੇ ਵਿੱਚ ਆਈ ਤੇ ਲਾਈਟ ਵਗੈਰਾ ਔਨ ਹੋਈ ਦੀ, ਤੇ ਮੈਂ ਕਿਹਾ ਜਰਾ ਦੇਖਾਂ ਕੀ ਕਰ ਰਹੀ ਆ। ਇੰਨਾ ਨਹੀਂ ਪਤਾ ਦੇਖਾਂ ਕਿੱਦਾਂ, ਮਤਲਬ ਇਹ ਪੂਰਾ ਆਪਣੇ ਆਪ ਨੂੰ ਕੰਫਰਟੇਬਲ ਹੋ ਕੇ ਬੈਠੀ ਹੈ। ਤੇ ਮਤਲਬ ਜਿਸ ਤਰ੍ਹਾਂ ਮਤਲਬ ਠੀਕ ਹੈ ਜੀ, ਹੋਏ ਨਾ ਹੋਏ ਘਰ 'ਚ ਸਾਰੇ ਇੱਕੋ ਗੱਲ ਹੈ। ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਤੁਸੀਂ ਸਭ ਕਿਵੇਂ ਹੋ? ਘਰ ਵਿੱਚ ਸਭ ਤੰਦਰੁਸਤ ਹੈ, ਵਧੀਆ ਹੈ, ਠੀਕ ਠਾਕ ਹੋ? ਤੇ ਬਾਕੀ ਵਧੋ ਵਧੀ ਵਧੋ ਵਧੀ ਦਿਨ ਪ੍ਰਤੀ ਦਿਨ ਵੱਧ ਰਹੀ ਜਿਹੜੀ ਠੰਡ ਹੈ, ਤੇ ਉਸ ਠੰਡ ਦਾ ਤੁਸੀਂ ਸਾਰੇ ਧਿਆਨ ਰੱਖੋ। ਮਾਹੌਲ ਮੌਸਮ ਦੋਨੋਂ ਹੀ ਬੜੀ ਜਲਦੀ ਜਲਦੀ ਰਫਤਾਰ 'ਚ ਚੇਂਜ ਹੋ ਰਹੇ ਨੇ। ਤੇ ਅੱਜ ਤੁਹਾਨੂੰ ਪਤਾ ਮੈਂ ਥੋੜ੍ਹਾ ਜਿਹਾ ਡਰਾਇੰਗ ਰੂਮ ਕਲੀਨ ਕੀਤਾ। ਕਾਫੀ ਟਾਈਮ ਤੋਂ ਨਾ ਮੈਂ, ਕਾਫੀ ਟਾਈਮ ਨਹੀਂ, ਮੈਕਸੀਮਮ 10 ਤੋਂ 15 ਦਿਨ ਹੋ ਚੱਲੇ ਸੀ, ਡਰਾਇੰਗ ਰੂਮ ਦੀ ਕਲੀਨਿੰਗ ਨਹੀਂ ਸੀ ਹੋਈ। ਤੇ ਅੱਜ ਦੇਖੋ ਮੈਂ ਡਰਾਇੰਗ ਰੂਮ ਕਲੀਨ ਕੀਤਾ। ਤੇ ਵਿਦਿਆ ਦੇ ਟੋਇਸ ਕਿੰਨੇ ਮਤਲਬ ਜਿਹੜੇ ਕਿ ਕੁਛ ਤੁਸੀਂ ਦੇਖੇ ਹੋਣਗੇ ਉੱਪਰਲੇ ਰੂਮ ਦੇ ਵਿੱਚ ਵੀ ਰੁਲਦੇ ਰਹਿੰਦੇ ਆ, ਕੁਛ ਇੱਧਰ ਰੁਲਦੇ ਰਹਿੰਦੇ ਆ। ਤੇ ਅੱਜ ਮੈਂ ਲਗਭਗ ਸਾਰੀ ਮਤਲਬ ਸੈਟਿੰਗਸ ਜਿਹੜੀ ਹੈ ਦੁਬਾਰਾ ਤੋਂ ਰਿਪੀਟ ਕੀਤੀ। ਤੇ ਦੇਖੋ ਕਿੰਨੇ ਕਲੀਨਸ ਮਤਲਬ ਸੋਫਿਆਂ ਦੇ ਜਿਹੜੇ ਲੱਗ ਰਹੇ ਨੇ। ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕੀ ਹਾਂ ਕਿ ਘਰ ਦੇ ਵਿੱਚ ਸਫਾਈ ਹੋਣਾ ਬਹੁਤ ਜ਼ਰੂਰੀ ਹੈ। ਸਾਡਾ ਕਿਸੇ ਵੇਲੇ ਕੋਈ ਅਚਾਨਕ ਭੈਣ ਭਰਾ ਮਹਿਮਾਨ ਆ ਹੀ ਜਾਂਦਾ ਬਿਨ ਬੁਲਾਏ ਬਿਨ ਦੱਸੇ, ਤੇ ਉਹਦੇ ਨਾਲ ਕੀ ਹੁੰਦਾ ਕਿ ਰਿਪੇਅਰਿੰਗ ਆਪਣੀ ਜਿਹੜੀ ਘਰ ਦੀ ਰਵੇ ਨਾ ਸਾਫ਼ ਸੁਥਰੀ, ਉਹ ਵਧੀਆ ਲੱਗਦੀ ਹੈ। ਤੇ ਬਾਕੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਿਸ ਤਰ੍ਹਾਂ ਨੁੱਕਰਾਂ ਦੇ ਵਿੱਚ ਅੱਜ ਕੱਲ੍ਹ ਕੋਕਰੋਚ, ਮੱਖੀ, ਇਹ ਚੀਜ਼ਾਂ ਤਾਂ ਨਹੀਂ ਨਿਕਲਦੀਆਂ, ਬਟ ਫਿਰ ਵੀ ਆਪਣੇ ਆਪ ਦੀ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੁੰਦੀ ਹੈ। ਦੇਖੋ ਸਾਈਡਾਂ 'ਤੇ ਇਸ ਤਰ੍ਹਾਂ ਦੀ ਫਰਨੈਲ ਦੀਆਂ ਗੋਲੀਆਂ ਜਿਹੜੀਆਂ ਕਿ ਮੈਂ ਮਤਲਬ ਰਿਪੇਅਰ ਕੀਤੀਆਂ, ਔਰ ਮੈਕਸੀਮਮ 50 ਡੇ ਬਾਅਦ ਮੈਂ ਡਰਾਇੰਗ ਰੂਮ ਦੇ ਵਿੱਚ ਆਉਂਦੀ ਹਾਂ, ਤੇ ਜਿਹੜਾ ਕਿ ਮਤਲਬ ਇਸ ਤਰ੍ਹਾਂ ਹੀ ਉਹ ਜੋ ਵੀ ਮਤਲਬ ਛਾੜ ਵਗੈਰਾ ਜੋ ਵੀ ਕਲੀਨਿੰਗ ਡਸਟ ਹੁੰਦੀ ਹੈ, ਉਹ ਕਲੀਨਿੰਗ 'ਤੇ ਹੋ ਜਾਂਦੀ ਹੈ। ਬਟ ਜਿਹੜਾ ਪੋਚਾ ਰੈਗੂਲਰ ਉਹ ਤਾਂ ਫਰਸ਼ 'ਤੇ ਵੱਜਦਾ ਹੀ ਵੱਜਦਾ। ਤੁਸੀਂ ਫਰਸ਼ ਵੀ ਚੈੱਕ ਕਰ ਸਕਦੇ ਹੋ ਕਿ ਫਰਸ਼ ਨੋਰਮਲੀ ਇੱਕਦਮ ਕਲੀਨ ਹੈ। ਬਟ ਇਹਨਾਂ ਨੂੰ ਕਿਉਂਕਿ ਇਹ ਅੱਜ ਕੱਲ੍ਹ ਸਰਦੀਆਂ ਦਾ ਜਿਵੇਂ ਟਾਈਮ ਚੱਲ ਰਿਹਾ ਅਤੇ ਡਰਾਇੰਗ ਰੂਮ ਜ਼ਿਆਦਾ ਵਰਤੋਂ ਵਿੱਚ ਘੱਟ ਹੀ ਆ ਰਿਹਾ, ਤੇ ਇਸ ਲਈ 15 ਕੁ ਦਿਨ ਬਾਅਦ ਫਿਰ ਆਣ ਕੇ ਇਹਦੇ ਸੈਟਿੰਗਸ ਜਿਹੜੀ ਡਰਾਇੰਗ ਰੂਮ ਦੀ ਕਰਨੀ ਜ਼ਰੂਰੀ ਹੁੰਦੀ, ਉਹ ਮੈਂ ਕਰ ਦਿੰਦੀ ਹਾਂ। ਤੇ ਬਾਕੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਵਿਦਿਆ ਦੇਖੋ ਬੀਨਸ 'ਚ ਬੈਠੀ ਹੋਈ ਹੈ। ਹੈਲੋ ਵਿਦਿਆ। ਇੱਕ ਤੇ ਸਾਡੀਆਂ ਨਾ ਘਰ ਦੀਆਂ ਲਾਈਟਾਂ ਵੀ ਵਿਚਾਰੀਆਂ ਇੰਨੀਆਂ ਕਮਜ਼ੋਰ ਹੈ ਕਿ ਲਾਈਟਿੰਗ ਦੀ ਫੈਸਿਲਿਟੀ ਜਿਹੜੀ ਘੱਟ ਜਾਂਦੀ ਹੈ। ਤੇ ਇਹ ਦੇਖੋ ਵਿਦਿਆ, ਵਿਦਿਆ ਬੀਨਸ ਦੇ ਉੱਪਰ ਬੈਠੀ ਹੋਈ ਹੈ। विद्या, क्या कर रहे हो? फोन देख रहे हो? स्कूल से पढ़कर आ गए? ਹਾਂਜੀ, ਦੇਖੋ ਬੀਨਸ ਇੱਥੇ ਨਾ, ਤੁਹਾਨੂੰ ਪਤਾ ਇੱਥੇ ਟੇਬਲ ਲੱਗਾ ਹੁੰਦਾ ਸੀ, ਸੈਂਟਰ ਟੇਬਲ, ਔਰ ਚੇਅਰਸ ਲੱਗੀਆਂ ਹੁੰਦੀਆਂ ਸੀ। ਤੇ ਲੋਬੀ ਦੇ ਵਿੱਚ ਨਾ ਜਗ੍ਹਾ ਜ਼ਿਆਦਾ ਘੇਰਨ ਨਾਲ ਕੀ ਹੋਇਆ, ਫਿਰ ਮੈਂ ਉਹ ਟੇਬਲਸ ਔਰ ਚੇਅਰਸ ਜਿਹੜੀਆਂ ਸੀ ਉੱਪਰਲੇ ਸਟੋਰ ਰੂਮ ਦੇ ਵਿੱਚ ਸ਼ਿਫਟ ਕਰ ਦਿੱਤੀਆਂ ਤੇ ਇੱਥੇ ਫਿਲਹਾਲ ਦੀ ਘੜੀ ਮੈਂ ਬੀਨਸ ਲਗਾ ਦਿੱਤੇ। ਔਰ ਤੁਹਾਨੂੰ ਪਤਾ ਇਹ ਬੀਨਸ ਬਹੁਤ ਜ਼ਿਆਦਾ ਕੰਫਰਟੇਬਲ ਹੈ। ਜਿਸ ਤਰ੍ਹਾਂ ਹੁਣ ਵਿਦਿਆ ਇਸ ਟਾਈਮ ਬੈਠੀ ਹੈ ਨਾ, ਤੁਸੀਂ ਇਹਨੂੰ ਰਿਪੇਅਰ ਕਰੋਗੇ, ਥੋੜ੍ਹਾ ਲੇਟਣ ਯੋਗ ਵੀ ਹੋ ਜਾਂਦਾ ਵਾ। ਤੇ ਜੇ ਤੁਸੀਂ ਮਤਲਬ ਇਸ ਤਰ੍ਹਾਂ ਨੈਚੁਰਲੀ ਜਿੱਦਾਂ ਵਿਦਿਆ ਬੈਠੀ ਇਸ ਤਰ੍ਹਾਂ ਵੀ ਬੈਠੋਗੇ ਤੇ ਫਿਰ ਵੀ ਮਤਲਬ ਬੜਾ ਸੈੱਟ ਰਹਿੰਦਾ। ਤੇ ਇਸ ਲਈ ਮੈਨੂੰ ਬੀਨਸ ਜ਼ਿਆਦਾ ਵਧੀਆ ਲੱਗਾ, ਬੀਨਸ 'ਚ ਮੈਂ ਕੰਫਰਟੇਬਲ ਹਾਂ, ਤੇ ਇਸ ਲਈ ਬੀਨਸ ਲਿਆਉਣੇ ਜ਼ਰੂਰੀ ਸਮਝੇ। ਬਾਕੀ ਇਹ ਵਾਲਾ ਜਿਹੜਾ ਰੂਮ ਹੈ, ਇਹਦੀ ਤੁਸੀਂ ਹਾਲਤ ਦੇਖ ਹੀ ਸਕਦੇ ਹੋ। ਜਸਟ ਹੁਣੇ ਵਿਦਿਆ ਉੱਠ ਕੇ ਗਈ ਹੈ। ਵਿਦਿਆ ਦਾ ਬਲੈਂਕਟ ਜਿਹੜਾ ਸਪੈਸ਼ਲ ਵੱਖਰਾ ਨਿਕਾਲ ਕੇ ਰੱਖਣਾ ਪੈਂਦਾ। ਤੇ ਇਹ ਜਿਹੜਾ ਬਲੈਂਕਟ, ਇਹ ਬਹੁਤ ਵੱਡਾ ਤੇ ਇਸ ਲਈ ਇਹਨੂੰ ਸਿਰਫ ਰਾਤ ਵੇਲੇ ਹੀ ਯੂਜ਼ ਕਰੀਦਾ, ਕਿਉਂਕਿ ਰਾਤ ਵੇਲੇ ਜਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਉਹ ਨਾਈਟ ਵੇਅਰ ਹੀ ਖੁੱਲ੍ਹਦਾ ਹੈ। ਤੇ ਜਿਹੜਾ ਮਤਲਬ ਡੇ ਟਾਈਮ ਬੱਚਿਆਂ ਲਈ ਯੂਜ਼ ਕੀਤਾ ਜਾਵੇ ਛੋਟਾ ਮੋਟਾ, ਤੇ ਇਸ ਤਰ੍ਹਾਂ ਦਾ ਬਲੈਂਕਟ ਹੀ ਠੀਕ ਰਹਿੰਦਾ, ਸਿੰਪਲ ਸੋਬਰ ਜਿਹਾ। ਤੇ ਵਿਦਿਆ ਹੁਣੇ ਉੱਠ ਕੇ ਗਈ ਹੈ ਤੇ ਦੇਖੋ ਬੈੱਡ ਦੇ ਹਾਲਾਤ ਕੀ ਹੋਏ ਦੇ ਆ। ਇਹ ਕਿਹਦੇ ਕਿਹਦੇ ਘਰ ਦੇ ਵਿੱਚ ਸਮੱਸਿਆ ਰਹਿੰਦੀ? ਮੇਰੇ ਘਰ 'ਚ ਬਹੁਤ ਸਮੱਸਿਆ ਸੀਰੀਅਸਲੀ। ਤੁਸੀਂ ਹਿਸਾਬ ਲਗਾਓ ਕਿ ਇਹ ਜਿਹੜਾ ਡਰੋਜ਼ ਹੈ ਨਾ, ਇਹ ਘਰ ਦੇ ਵਿੱਚ ਡਰੋਜ਼ ਲੱਗਾ ਪਿਆ ਹੈ, ਇਹ ਦੇਖੋ, ਇਹਦੇ ਵਿੱਚ ਇਹਨੂੰ ਪਲੱਗ ਤੋਂ ਉਤਾਰ ਕੇ ਸਿਰਫ ਇਹਦੇ ਵਿੱਚ ਇੰਨਾ ਰੱਖਣ ਦਾ ਕਿੰਨਾ ਕੁ ਟਾਈਮ ਲੱਗਦਾ ਹੈ, ਦੱਸੋ। ਅਰੁਣ ਆਉਂਦੇ ਨੇ, ਇੱਥੇ ਹੀ ਅਰੁਣ ਦੀਆਂ ਫਾਈਲਾਂ ਪਈਆਂ ਹੁੰਦੀਆਂ, ਇੱਥੇ ਹੀ ਅਰੁਣ ਦੀ ਇਹ ਪਈ ਹੁੰਦੀ ਚਸ਼ਮਾ, ਠੀਕ ਹੈ, ਇੱਥੇ ਹੀ ਅਰੁਣ ਦੀ ਕੀ ਪਈ ਹੁੰਦੀ। ਇੰਨਾ ਮੈਂ ਸਮਝਾ ਚੁੱਕੀ ਹਾਂ ਅਰੁਣ ਨੂੰ ਕਿ ਅਰੁਣ, ਘੱਟੋ ਘੱਟ ਇੱਕ ਰੂਮ ਤੇ ਕਲੀਨ ਰੱਖਿਆ ਕਰੋ ਜਿਹਦੇ ਵਿੱਚ ਤੁਸੀਂ ਬਹਿਣਾ, ਉੱਠਣਾ, ਖੜ੍ਹੇ ਹੋਣਾ। ਇਹ ਡਰੋਜ਼ ਕਿਸ ਕੰਮ ਲਈ ਦਿੱਤੇ ਗਏ ਆ? ਇਹ ਡਰੋਜ਼ ਸਿਰਫ ਇਹ ਪਲੱਗ ਉਤਾਰ ਕੇ ਇਹਦੇ ਵਿੱਚ ਚਾਰਜਰ ਰੱਖਣ ਲਈ, ਠੀਕ ਹੈ। ਜੇ ਫਾਈਲ ਹੈ, ਫਾਈਲ ਇੱਥੇ ਰੱਖੀ। ਹੁਣ ਵਿਦਿਆ ਦੇ ਹੱਥ ਇਹ ਫਾਈਲ ਲੱਗ ਗਈ ਨਾ, ਤੇ ਵਿਦਿਆ ਨੇ ਤਾਂ ਕੁਛ ਕਹਿਣਾ ਨਹੀਂ, ਮੇਰੀ ਆਪਣੀ ਉਹਨਾਂ ਨੇ ਬੈਂਡ ਵਜਾ ਦੇਣੀ ਹੈ। ਤੇ ਇਹ ਦੇਖੋ, ਇਹ ਦੂਸਰਾ ਚਸ਼ਮਾ ਹੈ ਜਿਹੜਾ ਕਿ ਵਿਦਿਆ ਨੇ ਇਹਨਾਂ ਦਾ ਤੋੜਿਆ, ਹੁਣ ਲਿਆ ਕੇ ਫਿਰ ਅਸੀਂ ਇੱਥੇ ਹੀ ਰੱਖਣਾ। ਇਹ ਬੰਦਾ ਇੰਨਾ ਨਹੀਂ ਕਹਿੰਦਾ ਕਿ ਇੱਥੇ ਦਰਾਜ ਖੋਲ੍ਹਿਆ ਵਾ, ਇਹਦੇ ਵਿੱਚ ਪਾ ਦੇਵਾਂ ਤੇ ਕਿੰਨਾ ਕੁ ਟਾਈਮ ਲੱਗਦਾ। ਦੇਖੋ, ਹੁਣ ਘੱਟੋ ਘੱਟ ਪੈਨਲ ਤੇ ਸਾਫ਼ ਲੱਗ ਰਿਹਾ ਨਾ। ਤੁਹਾਨੂੰ ਪਤਾ ਇੱਕ ਚਾਰਜਰ ਵੀ ਲੱਗਾ ਹੋਵੇ ਨਾ, ਮੈਨੂੰ ਉਹ ਵੀ ਗੁੱਸਾ ਆਉਂਦਾ, ਕਿਉਂਕਿ ਯਾਰ ਮੈਨੂੰ ਲੱਗਦਾ ਕਿ ਹਰ ਇੱਕ ਚੀਜ਼ ਆਪਣੇ ਟਿਕਾਣੇ 'ਤੇ ਹੋਣੀ ਚਾਹੀਦੀ ਆ, ਕਿਉਂਕਿ ਬਿਨਾਂ ਟਿਕਾਣੇ ਤੋਂ ਚੀਜ਼ਾਂ ਨਹੀਂ ਵਧੀਆ ਲੱਗਦੀਆਂ। ਤੇ ਹੁਣ ਦੇਖੋ, ਇਹ ਜਸਟ ਇਹ ਸਪੈਸ਼ਲ ਮੈਂ ਅਰੁਣ ਦੇ ਲਈ ਲਗਾਇਆ। ਇਹ ਦੇਖੋ, ਇੱਥੇ ਸਿਰਫ ਚਾਬੀ, ਇਹ ਵੇਖੋ, ਇੰਨਾ ਹੀ ਕੰਮ ਹੈ ਨਾ, ਚਾਬੀ ਟੰਗਣੀ, ਇਹ ਵੀ ਬਹੁਤ ਵੱਡੀ ਅਰੁਣ ਲਈ ਗੱਲ ਹੈ।
ਤੇ ਇਹ ਦੇਖੋ, ਇੰਨਾ ਸਾਰਾ ਅੱਜ ਮੈਂ ਕਬਾੜ, ਜਿਹੜਾ ਕਿ ਪਲਾਸਟਿਕ ਦਾ ਸਮਾਨ, ਜਿਵੇਂ ਕਿ ਬੋਟਲਾਂ, ਠੀਕ ਹੈ, ਘਰ ਦੇ ਵਿੱਚ ਤੇਲ ਦੀਆਂ ਹੁੰਦੀਆਂ, ਕੋਲਡ ਡਰਿੰਕ ਦੀਆਂ ਹੁੰਦੀਆਂ, ਹਰ ਇੱਕ ਚੀਜ਼ ਦੀਆਂ, ਜਿੱਦਾਂ ਮਤਲਬ ਖਾਲੀ ਹੋ ਜਾਂਦੀਆਂ, ਤੇ ਉਹ ਮੈਂ ਕੀ ਕਰਦੀ ਹਾਂ, ਕਬਾੜੀਆ 'ਚ ਦੇਣਾ ਪਸੰਦ ਕਰਦੀ। ਤੇ ਇਸ ਲਈ ਮੈਂ ਇਹ ਬੋਟਲਾਂ ਇਕੱਠੀਆਂ ਕੀਤੀਆਂ ਕਬਾੜੀਏ ਨੂੰ ਦੇਣ ਲਈ। ਬਟ ਅੱਜ ਕਬਾੜੀਆ ਨਹੀਂ ਆਇਆ। ਤੇ ਦੇਖੋ ਕਿੰਨਾ ਕਬਾੜ ਇਕੱਠਾ ਹੋਇਆ। ਇਹਦੇ ਘੱਟੋ ਘੱਟ ਨਹੀਂ ਤੇ 100 ਤੋਂ 200 ਰੁਪਈਆ ਤੇ ਬਣ ਹੀ ਜਾਣਾ। ਤੇ ਦੇਖੋ ਜੀ, ਪਹਿਲਾਂ ਮੈਂ ਸ਼ੁਰੂ ਤੋਂ ਨਾ ਕਬਾੜ ਪਲਾਸਟਿਕ ਦਾ ਜਿੰਨਾ ਵੀ ਹੈ, ਮੈਂ ਜ਼ਰੂਰੀ ਸਮਝਦੀ ਘਰ ਦੇ ਵਿੱਚ ਰੱਖਣਾ, ਕਿਉਂਕਿ ਯਾਰ ਅਸੀਂ ਜਸਟਲੀ ਉੱਦਾਂ ਵੀ ਤੇ ਡਸਟ ਪੈਡ ਵੀ ਕਰਦੇ ਹਾਂ, ਹੈ ਨਾ? ਤੇ ਡਸਟ ਪੈਡ ਕਰਕੇ ਜਿਹੜੇ ਲੋਕ ਹੁੰਦੇ ਆ, ਉਹ ਗੱਲ ਨੂੰ ਮਤਲਬ ਕਿਸੇ ਨੂੰ ਦੁਕਾਨ 'ਤੇ ਵੀ ਵੇਚਦੇ ਨੇ ਇਕੱਠਾ ਪਲਾਸਟਿਕ ਕਰਕੇ, ਤੇ ਅਕਸਰ ਉਹ ਵੀ ਤੇ ਪੈਸੇ ਕਿਤੇ ਨਾ ਕਿਤੇ ਇਨਸੇਫ ਕਰਦੇ ਨੇ। ਤੇ ਜੇ ਸਾਡੇ ਕੋਲ ਇਹ ਛੋਟੀ ਛੋਟੀਆਂ ਚੀਜ਼ਾਂ ਦੀ ਫੈਸਿਲਿਟੀਜ਼ ਹੈਗੀ ਹੈ, ਤੇ ਕਿਉਂ ਨਾ ਅਸੀਂ ਆਪਣੇ ਕਬਾੜ ਨੂੰ ਘਰ ਦੇ ਵਿੱਚ ਸਟੋਰ ਕਰਕੇ ਤੇ ਬਾਅਦ 'ਚ ਜਦੋਂ ਗਲੀ ਵਿੱਚ ਵੇਚਣ ਵਾਲਾ ਆਉਂਦਾ, ਉਹਨੂੰ ਦਈਏ, ਤੇ ਉਹ ਕਿਤੇ ਨਾ ਕਿਤੇ 100 ਤੋਂ 200 ਰੁਪਈਆ ਤੇ ਬਣ ਹੀ ਜਾਂਦਾ। ਚਲੋ ਜ਼ਿਆਦਾ ਨਹੀਂ ਤੇ ਸਬਜ਼ੀ ਸੀ, ਹੈ ਨਾ? ਤੇ ਇਸ ਲਈ ਮੈਂ ਤੇ ਇਹ ਚੀਜ਼ਾਂ ਨੂੰ ਸੋਚਦੀ ਹਾਂ। ਹੁਣ ਤੁਸੀਂ ਮੈਨੂੰ ਵੀਡੀਓਜ਼ 'ਚ ਕਹੋਗੇ, ਮੈਡਮ ਕਿੰਨੇ ਕਮੀਨੇ ਨੇ ਕਿ ਮਤਲਬ ਚੀਜ਼ਾਂ 10-10 ਰੁਪਏ ਵਾਲੀਆਂ ਜਿਹੜੀਆਂ ਬੋਤਲਾਂ, ਉਹ ਵੀ ਸਾਂਭ ਸਾਂਭ ਰੱਖਦੇ ਨੇ। ਇਸ ਲਈ ਜ਼ਰੂਰੀ ਨਹੀਂ ਹੁੰਦਾ ਜੀ, ਜਿਹੜਾ ਘਰ ਚਲਾਉਂਦਾ ਉਹਨਾਂ ਨੂੰ ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ। ਘਰ ਫੇਰ ਹੀ ਬਣਦੇ ਨੇ ਜੇ ਅਸੀਂ ਆਪਣੇ ਆਪ ਦੇ ਹੱਥਾਂ ਨੂੰ ਬੰਨ੍ਹ ਕੇ ਰੱਖੀਏ। ਤੇ ਬਾਕੀ ਇਹ ਦੇਖੋ ਮੇਰਾ ਐਕਟਿਵਾ, ਇਹਨੂੰ ਮੈਂ, ਇਹ ਪਤਾ ਨਹੀਂ ਦਿਨ ਕਦੋਂ ਆਏਗਾ ਜਦੋਂ ਇਹਨੂੰ ਮੈਂ ਫੇਰ ਨਿਕਾਲਾਂਗੀ ਐਕਟਿਵਾ। ਔਰ ਲਾਸਟ ਟਾਈਮ ਮੈਂ ਕਦੋਂ ਗਈ ਸੀ, ਔਰ 10 ਦਿਨ ਪਹਿਲਾਂ ਦੀ ਗੱਲ ਹੈ, ਵਿਦਿਆ ਸਕੂਲ ਗਈ ਸੀ। ਤੇ ਹੁਣ ਦੇਖੋ, ਉਦੋਂ ਦਾ ਐਕਟਿਵਾ ਵਿਚਾਰਾ ਇੱਥੇ ਲੱਗਾ ਪਿਆ, ਹਜੇ ਤੱਕ ਮੈਂ ਐਕਟਿਵਾ 'ਤੇ ਗਈ ਨਹੀਂ, ਕਿਤੇ ਆਈ ਨਹੀਂ। ਤੇ ਅਰੁਣ ਮੈਨੂੰ ਕਹਿੰਦੇ ਰਹਿੰਦੇ ਨੇ, ਘਰੋਂ ਬਾਹਰ ਨਿਕਲਣਾ ਨਹੀਂ ਤੇ ਸਕੂਟਰੀ ਤੇਰੀ ਕੀ ਚੱਲਣੀ ਹੈ। ਤੇ ਤੁਸੀਂ ਹਿਸਾਬ ਲਓ ਕਿੰਨੇ ਦਿਨ ਹੋ ਚੱਲੇ ਨੇ, ਮੈਂ ਨਾ ਕਾਫੀ ਦਿਨ ਹੋ ਚੱਲੇ ਨੇ। ਅੱਜ ਵੀ ਵਿਚਾਰੀ ਸੂਈ ਜਿਹੜੀ ਆ ਉੱਥੇ ਦੀ ਉੱਥੇ ਹੀ ਖਲੋਤੀ ਹੋਈ ਹੈ, ਕਿ ਮਤਲਬ ਸਮਝ ਲਓ ਕਿ ਸੂਈ ਕਹਿੰਦੀ ਕਿ ਤੂੰ ਮੈਨੂੰ ਚਲਾਇਆ ਨਹੀਂ ਤੇ ਮੈਂ ਕਿੱਦਾਂ ਤੇਲ ਮੁੱਕ ਜਾਵੇ <laughs> ਸਕੂਟਰੀ ਦੇ ਅੰਦਰੋਂ। ਤੇ ਬਾਕੀ ਸੀਰੀਅਸਲੀ ਯਾਰ, ਮੇਰਾ ਨਾ ਜਦੋਂ ਮੈਂ ਘਰ ਦੇ ਬਹੁਤ ਸਾਰੇ ਕੰਮ ਕਰਕੇ ਫ੍ਰੀ ਹੁੰਦੀ ਹਾਂ ਨਾ, ਤੇ ਫਿਰ ਮੈਨੂੰ ਹੁੰਦਾ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਟਾਈਮ ਦੇਵਾਂ। ਉਹ ਆਪਣੇ ਆਪ ਨੂੰ ਟਾਈਮ ਦਿੰਦੇ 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 ਇੰਨਾ ਦਲਿੱਦਰ ਮੇਰੇ ਅੰਦਰ ਪੈ ਜਾਂਦਾ ਵਾ ਕਿ ਰਾਤ ਦਾ ਪਤਾ ਹੀ ਨਹੀਂ ਲੱਗਦਾ ਰਾਤ ਕਦੋਂ ਪੈ ਜਾਂਦੀ ਹੈ। ਤੇ ਇਸ ਲਈ ਇਹ ਮੇਰੀ ਨਹੀਂ ਪ੍ਰੋਬਲਮ, ਬੜੀ ਲੇਡੀਜ਼ ਦੀ ਸਮੱਸਿਆ ਹੋਏਗੀ, ਜਿਹੜੀਆਂ ਕਦੀ ਜ਼ਰੂਰੀ ਨਹੀਂ ਸਮਝਦੀਆਂ ਮਤਲਬ ਆਉਣਾ ਜਾਣਾ ਜ਼ਿਆਦਾ, ਉਹ ਉਹਨਾਂ ਲਈ ਵੀ ਮੇਰੇ ਵਰਗੀਆਂ ਸਮੱਸਿਆ ਹੋਣਗੀਆਂ। ਬਾਕੀ ਦੇਖੋ, ਲੋਬੀ ਦੇ ਵਿੱਚ ਮੈਂ ਹਲਕਾ ਹਲਕਾ ਸੈਰ ਕਰ ਰਹੀ ਹਾਂ ਤੇ ਦੇਖੋ ਬੱਦਲ ਬਾਹਰਲਾ ਦੇਖੋ ਕਿੰਨਾ ਮਤਲਬ ਹੋਇਆ ਪਿਆ। ਤੇ ਰੱਬ ਜੀ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਇੱਕ ਤੁਹਾਨੂੰ ਮੈਂ ਹੋਰ ਵੀ ਚੀਜ਼ ਦਿਖਾਉਂਦੀ। ਇੱਕ ਨਾ ਐਕਸਟਰਾ ਸਾਡੀ ਨਾ, ਆਹ ਦੇਖੋ, ਬਾਲਕੋਨੀ ਦਿੱਤੀ ਹੋਈ ਛੋਟੀ ਜਿਹੀ, ਤੇ ਇਹ ਟੈਪ ਲੱਗਾ ਹੋਇਆ। ਜਦੋਂ ਵੀ ਬਾਹਰ ਪੋਚੇ ਦਾ ਪਾਣੀ ਵਗੈਰਾ ਜਾਂ ਗਲੀ ਦੇ ਵਿੱਚ ਪਾਣੀ ਵਗੈਰਾ ਫੈਂਕਣਾ ਹੋਵੇ ਨਾ, ਤੇ ਆਹ ਵੇਖੋ ਇਸ ਤਰ੍ਹਾਂ ਦਾ ਮਤਲਬ ਲੱਗਾ ਹੋਇਆ। ਤੇ ਉਹ ਇੱਕ ਸਿਲੰਡਰ ਦਾ ਸਟੋਰਸ ਦਿੱਤਾ ਹੋਇਆ ਕਿ ਐਕਸਟਰਾ ਸਿਲੰਡਰ ਵਗੈਰਾ ਰੱਖਣ ਨੂੰ। ਤੇ ਮੈਨੂੰ ਨਾ ਵਧੀਆ ਲੱਗਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਵਧੀਆ ਲੱਗਦੀਆਂ ਨੇ ਕਿ ਚਲੋ ਜਿਹੜੀ ਲੋੜਮੰਦ ਹੈਗੀ ਚੀਜ਼, ਉਹਨੂੰ ਅਸੀਂ ਵਰਤੀਏ। ਹੁਣ ਜਿੱਦਾਂ ਕਵੈਂਸ ਐਕਟਿਵਾ ਸੀ ਮੇਰਾ, ਮੈਂ ਚਾਹਾਂ ਤਾਂ ਮੈਂ ਉੱਧਰ ਵੀ ਲਗਾ ਸਕਦੀ ਹਾਂ, ਬਟ ਮੈਂ ਉੱਧਰ ਇਸ ਲਈ ਨਹੀਂ ਲਗਾਉਂਦੀ ਕਿਉਂਕਿ ਟੈਪ ਹੈ, ਟੈਪ ਨਾਲ ਲੱਗੇਗੀ ਐਕਟਿਵਾ ਅਤੇ ਮਤਲਬ ਐਕਟਿਵਾ ਤਾਂ ਚਲੋ ਮੇਰੀ ਦੁਬਾਰਾ ਬਣ ਜਾਏਗੀ, ਪਰ ਜੇ ਟੈਪ ਇੱਕ ਵਾਰ ਮੇਰੀ ਖਰਾਬ ਹੋ ਗਈ ਤਾਂ ਦੁਬਾਰਾ ਬੰਦੇ ਨੇ ਛੇਤੀ ਨਹੀਂ ਆਉਣਾ ਟੈਪ ਠੀਕ ਕਰਨ ਲਈ। ਕਿਉਂਕਿ ਮੇਰੇ ਘਰ ਦੇ ਵਿੱਚ ਇੱਕ ਟਰੈਂਡ ਹੈਗਾ, ਛੋਟੇ ਛੋਟੇ ਚੀਜ਼ਾਂ ਜਦੋਂ ਮੇਰੀਆਂ ਥੋੜ੍ਹੀਆਂ ਖਰਾਬ ਹੋ ਜਾਂਦੀਆਂ ਨਾ, ਤਾਂ ਉਹਨੂੰ ਠੀਕ ਹੋਣ ਲੱਗਿਆਂ ਮੈਨੂੰ ਲੱਗਦਾ ਘੱਟੋ ਘੱਟ ਨਹੀਂ 15 ਦਿਨ ਤਾਂ ਲੱਗ ਹੀ ਜਾਂਦੇ ਆ। ਅਤੇ ਇਸ ਲਈ ਮੈਂ ਉਹ ਬੇਵਕੂਫੀ ਕੋਈ ਵੀ ਨਹੀਂ ਕਰਨੀ ਕਿ ਜਿਹੜੀ ਮੈਂ ਕਵੈਂਸ ਆਪਣਾ ਉੱਧਰ ਲਗਾਵਾਂ ਅਤੇ ਜਾਣ ਬੁੱਝ ਕੇ ਆਪਣੇ ਟੈਪ ਨੂੰ ਤੋੜਾਂ, ਜਿਸ ਕਾਰਨ ਇਹ ਮੇਰਾ ਨੁਕਸਾਨ ਵੱਧ ਜਾਵੇ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਵੀਡੀਓਜ਼ ਪ੍ਰਤੀ ਦਿਨ ਕੋਸ਼ਿਸ਼ ਤੋਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਮੈਂ ਵਧੀਆ ਤੋਂ ਵਧੀਆ ਡਾਲਾਂ ਵੀਡੀਓਜ਼ ਅਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਰੁਝਾ ਕੇ ਰੱਖਾਂ, ਆਪਣੇ ਨਾਲ ਰੁਝਿਆ ਮਿਝਿਆ ਮਿਕਸਿੰਗ ਕਰਕੇ ਰੱਖਾਂ, ਹੈ ਨਾ। ਅਸਲ 'ਚ ਥੋੜ੍ਹੀ ਨਾ ਵਰਡਿੰਗ ਪੰਜਾਬੀ ਦੀ ਇੱਕ ਅੱਗੇ ਪਿੱਛੇ ਹੋ ਜਾਂਦੀ ਹੈ। ਕੋਸ਼ਿਸ਼ ਕਰਦੀ ਰਹਿੰਦੀ ਕਿ ਪੰਜਾਬੀ ਪੂਰੀ ਬੋਲ ਪਾਵਾਂ, ਪਰ ਫਿਰ ਵੀ ਕਿਤੇ ਨਾ ਕਿਤੇ ਅੜ ਹੀ ਜਾਂਦੀ ਹੈ ਮੇਰੀ ਆਪਣੀ ਕੁੰਡੀ। ਅਤੇ ਇਸ ਲਈ ਕੋਸ਼ਿਸ਼ ਕਰਦੇ ਰਿਹਾ ਕਰੋ, ਮੋਨਿਕਾ ਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ। ਤੁਹਾਡੀ ਇੱਕ ਹਲਕੀ ਜਿਹੀ ਸਪੋਰਟ ਮੇਰੇ ਲਈ ਬਹੁਤ ਵੱਡੀ ਵੋਟ ਹੈ। ਅਤੇ ਬਾਕੀ ਮੈਂ ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ ਚੈਨਲ ਨਾਲ। ਸੋ ਓਕੇ ਪਰਿਵਾਰ ਫੇਸਬੁੱਕ ਜੀ, ਧੰਨਵਾਦ, thank you so much, take care, bye bye.